ਮਾਮਲਾ ਗੁਰਦਾਸਪੁਰ ਦੇ ਕਸਬਾ ਘੁਮਾਣ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕਾਰ 'ਚ ਸਵਾਰ ਹੋ ਕੇ ਤਿੰਨ ਲੋਕ ਆਉਂਦੇ ਹਨ। ਕਾਰ ਬਾਜ਼ਾਰ 'ਚ ਖੜੀ ਕਰਕੇ ਕਸਬੇ ਦੀ ਇੱਕ ਗਲੀ 'ਚ ਕੁਲਵਿੰਦਰ ਸਿੰਘ ਦੇ ਘਰ 'ਚ ਜਾਂਦੇ ਹਨ, ਜਿੱਥੇ ਕੁਲਵਿੰਦਰ ਸਿੰਘ ਦੀ ਮਾਤਾ ਘਰੇ ਇਕੱਲੇ ਹੁੰਦੇ ਹਨ ਅਤੇ ਇਹ ਤਿੰਨੋਂ ਠੱਗ ਆਪਣੇ ਆਪ ਨੂੰ ਪਿੰਗਲਵਾੜੇ ਦੇ ਸੇਵਕ ਦੱਸ ਕੇ ਪੁਰਾਣੇ ਕੱਪੜੇ ਅਤੇ ਦਾਨ ਮੰਗਦੇ ਹਨ। ਮਾਤਾ ਜੀ ਜਦੋਂ ਕੁਝ ਸਮਾਨ ਲੈਣ ਲਈ ਕਮਰੇ ਅੰਦਰ ਗਏ ਤਾਂ ਉਕਤ ਵਿਅਕਤੀ ਵੀ ਉਹਨਾਂ ਦੇ ਪਿੱਛੇ ਜਾ ਕੇ ਮਾਤਾ ਜੀ ਨੂੰ ਕੁਝ ਸੁੰਘਾ ਕੇ ਬੇਹੋਸ਼ ਕਰ ਦਿੰਦੇ ਹਨ ਅਤੇ ਘਰ ਅੰਦਰ ਪਏ ਤੇਤੀ ਹਜ਼ਾਰ ਦੀ ਨਕਦੀ ਤੇ ਕੁਝ ਸਮਾਨ ਲੈ ਕੇ ਫਰਾਰ ਹੋ ਜਾਂਦੇ ਹਨ। ਇਹਨਾਂ ਦੀ C C T V ਵੀ ਸਾਹਮਣੇ ਆਈ ਹੈ।
ਸਵਾ ਗਿਆਰਾਂ ਵਜੇ ਦਾ ਟਾਈਮ ਆ, ਘਰੇ ਆਏ ਸੀ ਅੰਮ੍ਰਿਤਸਰ ਤੋਂ ਪਿੰਗਲਵਾੜੇ, ਕਹਿੰਦੇ ਅਸੀਂ ਆਏ ਸੇਵਾਦਾਰ ਤੇ ਸਾਨੂੰ ਕੱਪੜੇ ਦਿਓ ਪੁਰਾਣੇ, ਠੀਕ ਹੈ ਜੀ। ਤੇ ਮਾਤਾ ਜੀ ਇਕੱਲੇ ਹੀ ਘਰੇ ਤੇ ਉਹਨਾਂ ਨੂੰ ਕਿਹਾ ਵੀ ਕੱਪੜੇ ਦਿਓ। ਮੰਮੀ ਕਹਿੰਦੇ ਚਲੋ ਮੈਂ ਦੇਖਦੇ ਹਾਂ ਕੱਪੜੇ। ਤਾਂ ਕੱਪੜੇ ਅੰਦਰ ਦੇਖਣਗੇ, ਮਗਰ ਹੀ ਉਹ ਆ ਗਏ ਆ। ਉਹਨਾਂ ਨੇ ਕੋਈ ਚੀਜ਼ ਸੰਘਾਈ ਆ ਤੇ ਮਾਤਾ ਜੀ ਬੇਹੋਸ਼ ਹੋ ਗਏ ਆ। ਤੇ ਨਾ ਲੋਬੀ ਦੇ ਵਿੱਚ ਫਰਿੱਜ ਪਈ ਸੀ, ਉੱਤੇ ਰੱਖਿਆ ਸੀ ਤੇਤੀ ਕੁ ਹਜ਼ਾਰ ਰੁਪਈਆ ਜੀ, ਤੇ ਉਹ ਚੁੱਕ ਕੇ ਫਰਾਰ ਹੋ ਗਏ ਆ। ਸੀਸੀਟੀਵੀ ਕੈਮਰੇ 'ਚ ਆਏ ਆ, ਗੱਡੀ ਵੀ ਉਹਨਾਂ ਦੀ ਆਈ ਆ, ਗੱਡੀ ਦਾ ਨੰਬਰ ਵੀ ਆਇਆ ਤੇ ਆਪਣੀਆਂ ਸ਼ਕਲਾਂ ਵੀ ਆਈਆਂ ਉਹਨਾਂ ਦੀਆਂ। ਉਹ ਤਿੰਨ ਜਾਣੇ ਸੀ ਆਏ। ਹਾਂਜੀ, ਕੰਪਲੇਂਟ ਕੀਤੀ ਹੈ ਜੀ, ਦਰਖਾਸਤ ਦਿੱਤੀ ਹੈ ਜੀ ਤੇ ਅ, ਕਾਰਵਾਈ ਚ।
ਠੀਕ ਹੈ।